ਜਿਹੜੀ ਮਗਰ ਆਵਾਜ਼ ਆਉਂਦੀ ਆ ਬੋਲਟ ਵਾਂਗੂ, ਉਹਦਾ ਹੀ ਮੁੱਲ ਆ। ਵੇਖੀ, ਆ ਵੇਖ ਸਟਾਰਟ ਹੁੰਦਾ। ਟਰੈਕਟਰ ਤਾਂ ਇਹ ਵੀ ਆਪਣਾ ਹੀ ਆ, ਇਹ ਤਾਂ ਪਰ ਵੈਸੇ ਥੋੜੀ ਸੈਲਫ ਵੀ ਖੜਕਾ ਕਰਦੀ ਆ, ਦਿਖਾ ਦੇਣੀ।
ਉਹ ਸਟਾਰਟਿੰਗ ਦੇ ਵਿੱਚ ਸੈਲਫ ਦੀ ਆਵਾਜ਼ ਸੀ ਕੋਈ?
ਉਹ ਥੋੜੀ ਜਿਹੀ ਆਵਾਜ਼ ਸੈਲਫ ਦੀ ਆ, ਪਰ ਇਹਨੇ ਸਿੱਧਾ ਹੀ ਖੜਕੇ ਵਾਲੀ ਆਵਾਜ਼ ਹੀ ਹੋ ਜਾਣੀ, ਉਹਦੀ ਮਿੱਠੀ ਆਵਾਜ਼ ਆ।
ਉਹਦੀ ਆਵਾਜ਼ ਦਾ ਹਾਂ ਫਰਕ।
ਉਹਦੀ ਆਵਾਜ਼ ਮਿੱਠੀ, ਉਹ ਜ਼ੋਰ ਲਾਉਂਦਾ ਤੁਹਾਨੂੰ ਐਂ ਨਸ਼ਾ ਜਿਹਾ ਆਊਗਾ।
ਉਹ
ਇਹਦੀ ਆਵਾਜ਼ ਥੋੜੀ ਖੜਕਵੀਂ ਹੁੰਦੀ।
ਬਾਕੀ ਬਾਈ ਨੂੰ ਪਤਾ ਹੋਊਗਾ ਵੀ ਕੰਪਨੀ ਦੇ ਸਪੀਕਰ ਤੇ ਦੇਸੀ ਸਪੀਕਰ ਹੈ ਨਾ, ਉਵੇਂ ਗੱਲ ਬਣਦੀ ਆ।
ਹਾਂ, ਇਹਦਾ ਸ਼ੀਸ਼ਾ ਵੀ ਓਰੀਜਨਲ ਆ ਬਾਈ। ਹੋਰ ਦੱਸ, ਜਿਹੜੇ ਬੰਦੇ ਨੂੰ ਪਰਖ ਹੋਈ, ਏਅਰ ਕਲੀਨਰ ਦਾ ਸ਼ੀਸ਼ਾ ਵੀ ਨਾਲ ਦਾ ਇਹਦੇ।
ਠੀਕ ਆ।
ਹਾਂ, ਬਾਕੀ ਇਹ
ਯਾਰ ਵੈਸੇ ਉਹਨਾਂ ਦਾ ਵੀ ਬਹੁਤ ਸਾਂਭਿਆ ਹੀ ਹੈ ਨਾ।
ਬਹੁਤ ਜ਼ਿਆਦਾ ਸਾਂਭਿਆ, ਚਾਰੇ ਟਾਇਰ ਨਾਲ ਦੇ ਆ।
ਆਹ
ਇਹ ਹੁਣ ਆਪਾਂ ਉਹ ਤੁਸੀਂ ਨੰਬਰ ਦੇ ਦਿਓ, ਰੇਟ ਆਪਾਂ ਨਹੀਂ ਦੱਸਦੇ ਉੱਤੇ ਫਿਰ ਹਨਾ।
ਚੱਲ ਠੀਕ ਆ, ਨਹੀਂ ਇੰਨਾ ਦੱਸ।
ਹਾਂ, ਜਿੱਥੇ ਮਰਜੀ ਇੰਨਾ ਹੈ ਵੀ ਕੋਈ ਯਕੀਨ ਵਾਲਾ ਹੋਵੇ ਜਿਹੜਾ ਮਰਜੀ, ਉਹਨੂੰ ਕਹ ਮਹੀਨਾ ਵਾਲਾ 2 ਮਹੀਨੇ ਵਾਲਾ, ਇਹ ਚ ਜੇ ਕੋਈ ਕਮੀ ਹੋਈ ਆਪਾਂ ਦੇਣ ਦਾ। ਆਪਣੇ ਕੋਲ ਤਾਂ ਇਹੋ ਜਿਹੇ ਕੰਮ ਆ, ਤੋਂ ਹੋਰ ਉਹ ਨਹੀਂਗਾ, ਉਹ ਪੂਚਾ ਪਾਚੀ ਵਾਲਾ ਕੰਮ ਤਾਂ ਜਮਾਂ ਹੀ ਨਹੀਂ। ਮਗਰਾੜ 2002 ਚ ਦੂਜੇ ਆ ਗਏ ਗੋਲ,
ਇਹਦੇ ਵੀ ਫੋਰਡ ਲਿਖਿਆ ਹੋਇਆ।
ਇਹਦੇ ਮਗਰਾੜ 2002 ਚ ਦੂਜੇ।
ਕੋਲੇ ਆਪਣੇ ਪਤਾ ਅੱਜ ਵੀ ਉਵੇਂ ਹੀ।
ਅੱਛਾ, ਇਹਨੂੰ ਹੁੰਦਾ ਹੀ ਨਹੀਂ ਕੁਛ ਬਈ, ਹੋਣ ਵਾਲਾ ਕੰਮ ਹੀ ਨਹੀਂ। ਮੈਂ ਅੱਗੇ ਹੀ ਵੀਡੀਓ 'ਚ ਦੱਸਿਆ ਸੀ, ਆਪਣਾ ਮਿੱਤਰ ਆ ਬਲਵੀਰ ਜੀ ਤੋਂ ਮੈਂ ਕੰਮ ਕਰਾਉਣਾ ਹਾਲੈਂਡ ਦਾ। ਉਹ ਕਹਿੰਦਾ ਮੈਨੂੰ 23 ਸਾਲ 24 ਸਾਲ ਹੋ ਗਏ ਕੰਮ ਕਰਦੇ ਨੂੰ, ਤੇ ਮੈਂ ਹਾਲੈਂਡ ਦੀ ਕਰੈਂਕ ਤੇ ਇੱਕ ਅੱਧੇ ਦੇ ਗਿਆ ਥੱਲੇ, ਇੱਕ ਜਾਂ ਦੋ ਟਰੈਕਟਰ ਜਿਹੜਾ ਸਿਰੋਂ ਹੀ ਜ਼ਿਆਦੇ ਆ ਜੇ।
ਠੀਕ ਵੀ ਪੂਰਾ ਇੰਜਨ ਕਰ ਲੈਣਾ, ਨਹੀਂ ਤਾਂ ਅੱਧੇ ਨਾਲ ਕਰ ਜਾਂਦਾ।
ਹਾਂ, ਨਹੀਂ ਉੱਤੋਂ ਬਸ ਉੱਤੋਂ ਕੰਮ ਕਰਕੇ ਮੁੜ ਜਾਂਦਾ, ਇੰਨਾ ਕੁ ਵਧੀਆ ਥੱਲਿਓਂ। ਉਹ ਸੋਚ ਕੇ ਜੇ ਬਾਹਲਾ ਬਣਾਇਆ ਬਾਈ ਇਹ। ਇਹ ਗੱਲ ਹਾਸੇ ਵਾਲੀ ਹੋ ਜਾਂਦੀ ਆ। ਇੱਕ ਟਰੈਕਟਰ ਖੜਾ ਹਾਲੈਂਡ ਤੇ ਨਾਲ ਉਹਦੇ ਖੜਾ ਪਾਕਿਸਤਾਨ ਚ ਕੀ ਉਹ ਕਹਿੰਦੇ ਆ ਟਰੈਕਟਰ ਨੂੰ, ਹਾਲੈਂਡ ਨੂੰ ਫੀਅਟ ਕਹਿੰਦੇ ਵੀ ਇਹ ਚ ਝੋਟਾ ਕਿਹੜਾ? ਉਹ ਕਹਿੰਦਾ ਕਮੈਂਟ ਕੀਤਾ, ਕਹਿੰਦਾ ਝੋਟਾ ਤਾਂ ਹਾਲੈਂਡ ਹੀ ਆ ਬਾਹਲਾ, ਇਹਦੇ ਵਿੱਚ ਤੇ ਉਹਦੇ ਚ ਫਰਕ ਕੋਈ ਨਹੀਂ। ਪਾਕਿਸਤਾਨ ਚ ਇਹਨੂੰ ਫੀਅਟ ਕਹਿ ਕੇ ਵੇਚਦੇ ਆ, ਆਪਣੇ ਹਾਲੈਂਡ ਕਹਿ ਕੇ ਵੇਚਦੇ ਆ।
ਓਕੇ ਠੀਕ ਆ।
ਉੱਥੇ ਆਹੀ ਆਉਂਦਾ, ਸੈਂਟਰ ਗੇਅਰ ਹੀ ਆਉਂਦਾ ਹਜੇ ਤੱਕ ਵੀ। ਮੈਂ ਵੇਖਿਆ ਨਵੇਂ ਵੀ ਏਜੰਸੀਆਂ ਚੋਂ ਹਜੇ ਆਹੀ ਗੇਅਰ ਵਾਲੇ ਨਿਕਲਦੇ ਆ, ਸੇਮ ਹੀ ਆ। ਕੋਈ ਚੱਕਰ ਨਹੀਂ। ਇਹ ਤਾਂ ਹਰ ਇੱਕ ਚੀਜ਼ ਨਾ ਬਈ ਉਵੇਂ ਜਿਵੇਂ ਕੰਪਨੀ ਨੇ ਆਹ ਲੈਫਟ ਵਾਲਾ ਮੈਨੂੰ ਬਾਹਲਾ ਵਧੀਆ ਲੱਗਦਾ ਕੰਮ। ਇੱਕ ਸੱਚ ਹੋਰ ਆ ਬਈ, ਉਰੇ ਆਇਓ।
ਦੂਜੇ ਪਾਸੇ ਉੱਤੋਂ ਨਹੀਂ ਹੈ,
ਉਹ ਨਾ ਬਾਹਲੇ ਬੰਦੇ ਕਹਿੰਦੇ ਵੀ ਆਹ ਕਾਹਦੇ ਵਾਸਤੇ ਦਿੱਤਾ ਲੋਕ ਜਿਹਾ, ਇਹਨੇ ਨਾ ਬਹੁਤ ਪੰਗੇ ਪਾਏ ਲੋਕ ਨੇ। ਆਹ ਚੀਜ਼ ਨਾ ਆਹ ਦੇਖਿਓ ਤੁਸੀਂ, ਆਹ ਜਦੋਂ ਆਪਾਂ ਐ ਕਰਤਾ ਨਾ ਇਹ ਵਾ ਟਰੈਕਟਰ ਸਟਾਰਟ ਕਰ ਲਾਂ, ਕੋਈ ਚੱਕਰ ਤਾਂ ਨਹੀਂ?
ਉਹ ਪਿੱਛੇ ਕਰ ਲਾ ਕਰ ਲਾ ਕਰ ਲਾ।
ਇਹ ਨਾ ਤੂੜੀ ਵਾਲੀ ਮਸ਼ੀਨ ਖੇਤ ਚੱਲਦੀ ਸੀ, ਉਹ ਟਰੈਕਟਰ 5 ਮਾਡਲ ਉਹ ਵੇਚਤਾ ਤੇ ਕਰਾਸ ਟੁੱਟ ਗਿਆ।
ਹਾਂ। ਅੱਛਾ।
ਤੇ ਮੈਂ ਉਹਨੂੰ ਆਖਿਆ, ਮੈਨੂੰ ਪਤਾ ਲੱਗ ਗਿਆ ਗੇਮ ਦਾ ਕੀ ਆ, ਪਿੰਡੋਂ ਹੀ ਆ ਮੁੰਡਾ ਗੋਪੀ।
ਹੂੰ।
ਮੈਂ ਕਿਹਾ ਨਾ ਤੂੰ ਉਹ ਲੌਕ ਨੱਪਿਆ, ਉਹਦੇ ਆਹ ਪੈਨ ਹੈ ਨਹੀਂ ਸੀ, ਇਹਦੇ ਕੰਪਨੀ ਪੈਨ ਦਿੰਦੀ ਆ, ਦੇਖ ਇੱਥੇ ਪਾ ਕੇ ਕੱਸ ਦੇਣੀ ਆ, ਉਹਦੇ ਪੈਨ ਹੈ ਨਹੀਂ ਸੀ। ਉਹ ਬੰਦੇ ਨੇ ਨਾ ਜਿਵੇਂ ਖੜੇ ਨੇ ਟਰੈਕਟਰ ਸਟਾਰਟ ਸੀ, ਵੇਖ ਲਾਂ ਵੀ ਆਹ ਕੀ ਚੀਜ਼ ਆ, ਇਹ ਨੱਪਤੀ, ਇਹਨੇ ਧੁੰਨੀ ਨਾਲ ਲਾ ਦੇਣੀ, ਇਹਨੇ ਰੁਕਣਾ ਹੀ ਨਹੀਂ। ਉਹਨੂੰ ਬਾਅਦ ਚ ਸੁੱਝੇ ਨਾ ਮੈਂ ਨੱਪਾਂ ਕੀ, ਕਰਾਸ ਤੋੜਤਾ। ਇਹ ਦੇਤਾ, ਇਹ ਦਿੱਤਾ ਸੀਗਾ। ਤੁਸੀਂ ਇੰਨੀ ਲੈਫਟ ਚੱਕ ਕੇ ਕਲਟੀਵੇਟਰ ਖੇਤੋਂ ਲਿਆਂਦੇ, ਪੈਨ ਨਿਕਲ ਗਈ ਤੇ ਲਿੰਕ ਵਾਲੀ ਨਿਕਲ ਗਈ, ਤੁਹਾਡੇ ਟਾਇਰ ਪਾੜ ਜਾਣੇ। ਇੰਨੀ ਲਿੰਕ ਚੱਕੀ ਤੋਂ ਲਿੰਕਾਂ ਚੱਕੀਆਂ ਦਾ ਝੂਲਾ, ਜਿਹੜਾ ਸਿਆਣਾ ਬੰਦਾ ਉਹ ਓਨੀ ਕੁ ਲੋੜ ਕੁ ਜੋਗੀ ਲੈਫਟ ਚੱਕਦਾ। ਇਹ ਨਾ ਹੁਣ ਅਗਲਾ ਕਹਿ ਜਾਂਦਾ ਇਹ ਵੀਡੀਓ ਬਣਾਉਣ ਵਾਲਾ, ਮੈਂ ਇਹਦੇ ਜਿੱਡਾ ਸੀਗਾ ਤੇ ਮੈਂ ਸੁਹਾਗਾ ਘਰੋਂ ਲੈ ਕੇ ਗਿਆ ਬਾਈ, ਮੈਂ ਸਾਰੀ ਲੈਫਟ ਚੱਕ ਲਈ, ਮਗਰਲਾ ਪਾਸਾ ਸੁਹਾਗੇ ਦਾ ਲੱਗਦਾ ਗਿਆ।
ਅੱਛਾ।
ਤੇ ਮੈਨੂੰ ਪਾਪਾ ਮੈਨੂੰ ਆਂਦਾ, ਕਹਿੰਦਾ ਤੇਰੇ ਚ ਦਿਮਾਗ ਨੂੰ ਕਹੇ ਨਹੀਂ ਮਾੜਾ ਮੋਟਾ। ਮੈਂ ਕੀ ਗੱਲ ਕੀ ਹੋਈ? ਕਹਿੰਦਾ ਸੁਹਾਗਾ ਪਿਛਲਾ ਪਾਸਾ ਵੱਧ ਘਸ ਜੂਗਾ, ਬਰਾਬਰ ਨਹੀਂ ਲੱਗਣਾ। ਤੇ ਤੁਸੀਂ ਸਾਡੇ ਪਿੰਡ 'ਚ ਜਿੰਨੇ ਮਰਜ਼ੀ ਸੁਹਾਗੇ ਵੇਖ ਲਓ, ਸਾਡਾ ਸੁਹਾਗਾ ਬਰਾਬਰ ਘਸਿਆ ਹੋਇਆ ਨਹੀਂ, ਮਗਰਲਾ ਪਾਸਾ ਤੇ ਮੂਹਰਲਾ ਪਾਸਾ ਚੱਕਿਆ ਹੋਊ, ਮੂਹਰੋਂ ਚੱਕ ਕੇ ਤੇ ਮਗਲੇ ਦੀ ਅੱਗ ਕਢਾਉਂਦੇ ਤੁਰੇ ਜਾਣਾ।
ਹਾਂ, ਚੱਕੇ ਹੁੰਦਾ। ਹੂੰ।
ਇਹ ਉਹਦੀਆਂ ਦਿੱਤੀਆਂ ਜਾਂ ਤਾਏ ਦੀਆਂ ਦਿੱਤੀਆਂ ਗੱਲਾਂ। ਮੈਂ ਜਦੋਂ ਕੋਈ ਬੰਦੇ ਨੂੰ ਸਹੀ, ਇਹ ਨਾ ਹੁਣ ਕੰਪਨੀ ਨੇ ਪਤਾ ਕੀ ਕੀਤਾ, ਹੁਣ ਇੱਥੇ ਫਿਰਕੀ ਦੇਤੀ ਇੱਕ।
ਇਹ ਦਿੱਤਾ ਕਾ ਤੁਸੀਂ ਵੈਸੇ?
ਇਹ ਆਈ ਸੀ ਬਸ ਤੁਸੀਂ ਛੇਤੀ ਲੈਫਟ ਚੱਕਣੀ ਆ।
ਅੱਛਾ, ਠੀਕ ਆ, ਸੌਖਾ ਕੀਤਾ।
ਕਈ ਬੰਦੇ ਕਹਿੰਦੇ ਕਲਟੀਵੇਟਰ ਤੇ ਐਂ ਕਿਵੇਂ ਚਲਾ ਲਓਗੇ ਤੁਸੀਂ, ਮੈਨੂੰ ਦੱਸੋ?
ਹੂੰ।
ਕੋਈ ਹੋਰ ਕੰਮ ਤੇ ਕੀ ਕੰਮ ਕਰੋਗੇ ਇਹਦੇ ਨਾਲ? ਇਹਨੇ ਜਾਂ ਤਾਂਹ ਜਾਣਾ ਜਾਂ ਥੱਲੇ ਆਉਣਾ।
ਹਾਂ, ਦੋ ਹੀ ਆਪਸ਼ਨ ਆ ਤੇ ਇਹ ਵਨ, ਇਹ ਤਾਂ
ਇਹ ਮੈਂ ਬਹੁਤ ਵੀਡੀਓ 'ਚ ਵੇਖਿਆ, ਉਹ ਕਹਿੰਦੇ, ਉਹਨੂੰ ਪੁੱਛਦੇ ਆ ਸੁੱਚ ਕਾਹਦੇ ਵਾਸਤੇ ਆ? ਇਹ ਸੁੱਚ ਇਸ ਵਾਸਤੇ ਆ, ਤੁਹਾਡਾ ਕੰਮ ਹੋ ਗਿਆ ਤੇ ਤੁਸੀਂ ਆਹ ਸੁੱਚ ਨੱਪ ਦੇਣੀ, ਇਹਨੇ ਸਾਰੀ ਲੈਫਟ ਤਾਂਹ ਚੱਕ ਲੈਣੀ ਆ, ਇੱਥੇ ਕੱਢੋ ਪੈਨ ਤੇ ਇਹਦੇ ਵਿੱਚ ਕੱਸ ਦਿਓ।
ਜਿਵੇਂ ਗੱਡੀ ਦੇ ਵਿੱਚ ਸ਼ੀਸ਼ੇ ਹੁੰਦੇ ਵਨ ਟੱਚ, ਇੱਕ ਬਟਨ ਤਾਂ।
ਆਹ ਚੱਕੇ ਤੋਂ ਵੀ ਕੱਸੀ ਜਾਣੀ ਆ, ਇਹ ਲੋਕ ਕੱਟੇ ਤੋਂ ਵੀ ਕੱਸੀ ਜਾਣੀ ਵਿੱਚ, ਆਹ ਕੱਟੇ ਤੋਂ ਵੀ ਕੱਸੀ ਜਾਣੀ ਇਹਦੇ ਵਿੱਚ।
ਹਾਂ। ਹੂੰ। ਜਿੱਥੇ ਯਾਨੀ ਕਿ ਉਹਨੂੰ ਲੌਕ ਕਰ ਲੈਣਾ ਕਰ ਦੋ।
ਹੁਣ ਕੰਪਨੀ ਨੇ ਕੀ ਕੀਤਾ, ਜਿਹੜਾ ਹੁਣ ਕੰਮ ਕੀਤਾ, ਹੁਣ ਹੋਣ ਵਾਲੇ ਹਾਲੈਂਡ ਦੇ ਇੱਥੇ ਫਿਰਕੀ ਆਉਂਦੀ ਹੈ, ਬਾਹਲਿਆਂ ਨੂੰ ਤਾਂ ਪਤਾ ਹੀ ਨਹੀਂਗਾ, ਇੱਥੇ ਲੋਹੇ ਦੀ ਫਿਰਕੀ ਹੁੰਦੀ ਆ।
ਅੱਛਾ।
ਉਹ ਤੋਂ ਤੁਸੀਂ ਇਹ ਐਡਜਸਟਮੈਂਟ ਕਰ ਸਕਦੇ ਆ ਵੀ ਕਿੰਨੀ ਲੈਫਟ ਚਕਾਉਣੀ ਆ।
ਅੱਛਾ।
ਜਿਵੇਂ ਆਹ ਬਟਨ ਤੋਂ ਨੱਪੇ ਤੋਂ ਹੁਣ ਤਾਂ ਇਹ ਸਿਰੇ ਲੈ ਜਾਂਦਾ, ਉਹ ਤੋਂ ਐਡਜਸਟਮੈਂਟ ਹੋ ਜਾਂਦੀ ਆ ਵੀ ਕਿੰਨੀ ਤਾਂਹ ਲੈ ਕੇ ਜਾਣੀ, ਕਿੰਨੀ ਥੱਲੇ ਰੱਖਣੀ।
ਹਾਂ ਹਾਂ, ਸਹੀ ਹੈ, ਸਹੀ ਹੈ।
ਤੇ ਇੱਕ ਤੁਹਾਡਾ ਚੈਨਲ ਜ਼ਿਆਦਾ ਆ, ਜੇ ਕਿਸੇ ਨੇ ਜਿਹਦੇ ਹਾਲੈਂਡ ਰੱਖਿਆ ਹੋਇਆ ਉਹਦੇ ਵਾਸਤੇ ਆ। ਟਰੈਕਟਰ ਹੁਣ ਗਾਰੇ ਚੋਂ ਕੱਢਣੇ ਆਪਾਂ, ਗਾਰੇ ਚੋਂ ਕੱਢ ਕੇ ਧਵਾਉਣੇ ਆ, ਇਹਦੇ ਦੋ ਨਟ ਬਰਾਬਰ ਬਰਾਬਰ ਦੇ ਖੋਲ ਲੈਣੇ, ਇੱਕ ਆਹ ਖੋਲ ਲਓ, ਇੱਕ ਆਹ ਖੋਲ ਲਓ।
ਹੂੰ।
ਅੱਛਾ।
ਇਹ ਵੀਡੀਓ ਵੀ ਮੈਂ ਤੁਹਾਨੂੰ ਦੇ ਦੂੰਗਾ ਵਿੱਚ।
ਹਾਂ, ਠੀਕ।
ਇਹਦੇ ਚ ਪ੍ਰੈਸ਼ਰ ਮਾਰ ਕੇ ਤੇ ਇਹਦੇ ਵਿੱਚ ਦੀ ਨਿਕਲਿਆ ਆਊਗਾ, ਜਿਹੜਾ ਮਿੱਟੀ ਘੱਟਾ ਕੱਦੂ ਦੇ ਵਿੱਚ ਨਾਲ ਪੈ ਪੈ ਕੇ ਗਿਆ, ਉਹ ਸਾਰਾ ਨਿਕਲ ਜੂਗਾ।
ਹਾਂ, ਇੱਕ ਇੱਕ ਖੋਲੀ ਜਾਂਦਾ, ਦੋ ਦੋ ਖੋਲੀ ਜਾਂਦੇ, ਦੋ ਦੋ ਕਸੀ।
ਨਹੀਂ ਨਹੀਂ, ਇੱਕ ਆਹ ਤੇ ਆਹ ਹੀ ਖੋਲਣੇ ਦੋਨੇ।
ਹਾਂ,
ਨਟ ਖੋਲ ਕੇ ਲੈ ਜਾਣੇ, ਘਰੇ ਰੱਖ ਜਾਓ ਨਟ। ਇਹ 'ਚ ਪ੍ਰੈਸ਼ਰ ਮਾਰ ਲਓ, ਇਹ ਥਾਣੀ ਕੱਢ ਲਓ ਗਾਰਾ।
ਅੱਛਾ, ਠੀਕ ਆ।
ਫਿਰ ਥੱਲੇ ਇਹਦੇ ਵਿੱਚ ਦੀ ਮਾਰ ਦਿਓ ਤੇ ਇਹਦੇ ਵਿੱਚ ਦੀ ਕੱਢ ਲਓ। ਤੇ ਇਹਦਾ ਘੇਰਾ ਜਿਹੜਾ ਉਹ ਐਂ ਗਲਾਈ ਟਾਈਪ ਬਣਿਆ ਹੋਇਆ, ਜਿੰਨਾ ਮਿੱਟੀ ਘੱਟਾ ਸੀਲ ਦੇ ਮੂਹਰੇ ਉਹ ਕੱਢ ਦੂਗਾ, ਵੱਢੀ ਨਹੀਂ ਜਾਂਦੀ ਸੀਲ, ਬੈਰਿੰਗ ਵੱਜ ਜੂਗਾ।
ਅੱਛਾ, ਠੀਕ ਹੈ।
ਦੂਜੇ ਪਾਸੇ ਵੀ ਐਂ ਕਰਨਾ।
ਹਾਂ, ਹੂੰ, ਵਧੀਆ ਫਾਰਮੂਲਾ ਹੈ।
ਹਾਂ, ਇਹ ਹੋ ਜੂਗਾ। ਹੋਰ ਚਲੋ ਬਾਕੀ ਹੋਰ ਆਪਾਂ ਉਹ ਕੀ ਕਹਿੰਦੇ ਸੀ, ਕੀ ਬਣਾਵਾਂਗੇ, ਇਹ ਨਹੀਂ ਆਪਾਂ ਨੂੰ ਕਹਿ ਸਕਦੇ, ਹੋਰ ਦੇ ਲਈ ਨਹੀਂ, ਇਹਦੇ ਹੀ ਆ ਉਹ ਚੀਜ਼।
ਅੱਛਾ, ਠੀਕ, ਓਕੇ।
ਹਾਂ ਵੀ
ਵੀ ਹੋਰ ਨਟ ਖੋਲ ਕੇ ਪ੍ਰੈਸ਼ਰ ਮਾਰੀ ਜਾਈਏ।
ਨਹੀਂ, ਜੌਂਡੀਅਰ ਤੇ ਗਾਂਹ ਲੰਘ ਜਾਣਾ, ਉਹਦੇ ਕੋਈ ਡਿੱਕਾ ਹੀ ਨਹੀਂ। ਉਹ ਤਾਂ ਜੇ ਤਾਂ ਆਪਾਂ ਉਹ ਟਰੈਕਟਰ ਹੋਇਆ ਡਾਊਨ LT model ਹੋਇਆ, ਉਹਦੇ ਆਰ ਪਾਰ ਲੰਘ ਜਾਣਾ, ਤੇ ਜੇ ਉਹ ਉੱਚਾ ਮਾਡਲ ਹੋਇਆ ਉਹਦੇ ਸਟਾਡਾ ਬਾਹਰ ਨੂੰ ਵੱਜਣਾ ਹੀ।
ਇਹ ਹਾਲੈਂਡ ਦੇ ਦੂਜਾ ਆਪਣਾ ਸਾਰਿਆਂ ਦੇ ਹੀ ਆ ਮਾਡਲਾਂ ਦੇ?
ਹਾਂ ਹਾਂ, ਇੱਕ ਮੈਨੂੰ ਮੁੰਡੇ ਨੇ ਕਮੈਂਟ ਕੀਤਾ ਸੀ, ਕਹਿੰਦਾ 15 ਤੋਂ ਇਹ ਚੇਂਜ ਹੋ ਗਿਆ।
ਸਾਰਿਆਂ ਦੇ ਕੋਈ?
ਉਹ ਜਿਹੜਾ ਸਿੱਧੇ ਹਿੱਸੇ ਵਾਲਾ ਹੋਊਗਾ ਸ਼ਾਇਦ ਉਹਦੇ ਹੋਊਗਾ, ਜਿਹੜਾ ਡੈਕਸ਼ਨ ਵਾਲਾ ਉਹਦੇ ਨਹੀਂ ਕੋਈ, ਕਿਉਂਕਿ ਆਪਣੇ ਕੋਲੇ 10 ਮਾਡਲ ਆ, 15 ਮਾਡਲ ਵੀ ਰਿਹਾ, ਆਹ ਹੈਗਾ ਆਪਣੇ ਕੋਲੇ 2002 ਆ, ਪਰ ਇਹਨਾਂ ਦੇ ਸੇਮ ਹੀ ਆਪਾਂ ਕੱਢ ਕੇ ਉਹ ਜਦੋਂ ਟਰੈਕਟਰ ਧੋਤੇ, ਇਹ ਵੀ ਇਹਦੇ ਵੀ ਕੀਤਾ ਤੇ ਉਹਦੇ ਵੀ ਕੀਤਾ।
ਠੀਕ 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 ਆ।
ਆਪਾਂ ਘਰੇ ਹੀ ਧੋਤੇ ਟਰੈਕਟਰ ਸਾਰੇ, ਉਹ ਵੀ ਉਹਦੇ ਹਿੱਸਾ ਖੋਲਿਆ ਹੋਇਆ ਮੂਹਰਲਾ।
ਇਹ ਜਿਹੜੇ ਪੁੱਠੇ ਸਿੱਧੇ ਪੰਗੇ ਹੁੰਦੇ, ਇਹ ਮਿਸਤਰੀਆਂ ਮੁਸਤਰੀਆਂ ਤੋਂ ਇਕੱਠੇ ਕਰਦਾ ਜਾਂ ਮਤਲਬ ਕਿ ਆਪ ਹੀ ਪੰਗੇ ਲੈ ਕੇ ਕਿਵੇਂ?
ਇਹ ਨਹੀਂ ਬਈ ਪੰਗੇ ਨਹੀਂ, ਇਹ ਮੈਂ ਇਹ ਚੀਜ਼ ਬਹੁਤ ਪਕੜਦਾ ਕਰਦਾ।
ਹਾਂ,
ਉਹ ਜਿਹੜਾ ਬਲਵੀਰ ਆ ਬਾਈ ਮਿਸਤਰੀ ਤਲਵੰਡੀੋਂ, ਉਹ ਨਾ ਜਿਵੇਂ ਹਾਲੈਂਡ ਦਾ ਹੀ ਕੰਮ ਜ਼ਿਆਦਾ ਕਰਦਾ। ਹਾਲੈਂਡ ਦਾ ਤਾਂ ਉਹਨੂੰ ਵੇਖ ਕੇ ਚਾਅ ਚੜ ਜਾਂਦਾ ਜਦੋਂ ਹਾਲੈਂਡ ਆ ਗਿਆ, ਹੋਰ ਟਰੈਕਟਰ ਨਹੀਂ ਖੁਸ਼ ਹੋ ਕੇ ਖੋਲਦੇ।
ਗਿੱਧਾ ਹੀ ਪਾਉਂਦਾ।
ਹਾਲੈਂਡ ਤਾਂ ਤੁਹਾਨੂੰ ਐਂ ਤੁਸੀਂ ਗਏ ਆ ਤੇ ਖੁੱਲਿਆ ਪਿਆ ਸਾਰਾ, ਮਗਲਾ ਟਾਇਰ ਉੱਥੇ ਪਿਆ, ਮੂਹਰਲਾ ਇੱਥੇ ਪਿਆ, 15 ਮਿੰਟਾਂ ਬਾਅਦ ਜਾ ਵੜਿਓ ਟਰੈਕਟਰ ਰੈਡੀ, ਚੱਲ ਵੀ।
ਅੱਛਾ
ਹਾਂ, ਉਹ ਉਹਦੇ ਕੋਲੇ ਆ। ਉਹ ਜਿਵੇਂ ਬਾਹਲੇ ਟਾਈਮ ਦਾ ਇੱਕ ਵਪਾਰੀ ਬਾਹਲਾ ਆਉਂਦਾ,
ਅੱਛਾ,
ਵਪਾਰੀ ਬਾਹਲੇ ਆਉਂਦੇ, ਹੱਦੋਂ ਵੱਧ ਵਪਾਰੀਆਂ ਦੇ ਟਰੈਕਟਰ ਉਹਦੇ ਕੋਲੇ ਆਉਂਦੇ ਆ।
ਆਪਾਂ ਕਿਸੇ ਦਿਨ ਉਹਨੂੰ ਮਿਲਾ ਹੀ ਦਈਏ ਆਪਣੇ ਦਰਸ਼ਕਾਂ ਨਾਲ।
ਜ਼ਰੂਰ।
ਨਾ ਤਾਂ ਤੂੰ ਬਹੁਤ ਜਪਦਾ ਵਾ।
ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਆ ਜਾਂ ਸੇਵਕ ਆ, ਸੇਵਕ ਮੈਂ ਜਿਵੇਂ ਇੱਕ ਬੰਦਾ ਹੁੰਦਾ, ਆਪਾਂ ਕਹਿੰਦੇ ਨਾ ਰੱਟੇ ਲਾਉਂਦਾ, ਇੱਕ ਸਕੂਲ 'ਚ ਰੱਟੇ ਨਹੀਂ ਲਾਉਂਦਾ ਹੁੰਦਾ, ਉਹਨੂੰ ਵੈਸੇ ਪਤਾ ਹੁੰਦਾ। ਉਹ ਮਾਸਟਰ ਤੇ ਘਰ ਵਾਲੇ ਤਾਂ ਉਹਨੂੰ ਚੰਗਾ ਨਹੀਂ ਸਮਝਦੇ ਹੁੰਦੇ, ਕਿਉਂਕਿ ਉਹਨੇ ਦੂਜੇ ਪਾਸੇ ਹੀ ਦੱਸਣਾ ਹੁੰਦਾ, ਜਿਵੇਂ ਪੀਕੇ ਫਿਲਮ 'ਚ ਉਹ ਦੱਸਦਾ ਸੀਗਾ, ਪੀਕੇ 'ਚ ਕਿ 3 ਇਡੀਅਟਸ,
ਹਾਂ, 3 ਇਡੀਅਟ।
ਹਾਂ ਉਹ ਕਿਤਾਬ ਦਾ ਨਾਂ ਦੱਸਦਾ ਹੁੰਦਾ ਨਾ ਬੋਲ ਕੇ, ਉਹ ਉਹੀ ਗੱਲ ਆਪਣੀ ਆ।
ਆਹੋ, ਹਾਂ
ਆਪਾਂ ਉਹ ਮੈਨੂੰ ਉਹ ਬੰਦੇ ਚੰਗੇ ਲੱਗਦੇ ਆ ਜਿਨ੍ਹਾਂ ਨੂੰ ਅੰਦਰੋਂ ਕੋਈ ਨਾ ਕੋਈ ਐਕਸਪੀਰੀਅੰਸ ਆ, ਉੱਤੋਂ ਕੋਈ ਨਹੀਂ। ਆਪਣੇ ਟਰੈਕਟਰ ਦੀ ਪੈਪ ਪਾਟ ਗਈ ਤੇਲ ਵਾਲੀ, ਮਗਲੈਲ ਵਾਲੀ, ਪੰਪ ਨੂੰ ਮਗਲੈਲ ਦਿੰਦਾ ਜੌਂਡੀਅਰ, ਕਰੈਂਕ ਸ਼ਾਫਟ ਦੇ ਪੁਆਇੰਟ ਦਿੱਤਾ ਹੁੰਦਾ, ਇੱਕ ਪੈਪ ਬੱਕੀ ਲੱਗੀ ਵੀ ਆ।
ਹਾਂ ਹਾਂ ਹਾਂ।
ਜਿਹੜਾ LT model ਆ ਉਹਦੀ ਪੈਪ ਲੰਮੀ ਆ, ਉਹਦੇ ਵਿਚਾਲੇ ਗੇਜ ਆ ਗਈ, ਪੈਪ ਉਦੋਂ ਗਾਂਹ ਵਾਲੇ ਚ ਪੁਆਇੰਟ ਚ ਪਾਤੀ, ਉਹ ਵਿਖਾਉਣਾ ਤੁਹਾਨੂੰ ਮੈਂ ਅੱਜ।
ਅੱਛਾ,
ਆਵੇ ਇਹਦੇ ਲੰਮੀ ਹੋਊਗੀ, ਮੈਂ ਦੂਰ ਸੀ ਮਸ਼ੀਨ ਤੋਂ, ਟਰੈਕਟਰ ਜਿੱਥੇ ਮਸ਼ੀਨ ਤੇ ਚੱਲਦਾ ਮੈਂ ਦੂਰ ਸੀਗਾ।
ਹੂੰ।
ਆਹ ਪੈਪ ਵੇਖੋ, ਇਹਦੇ ਲੰਮੀ ਲੱਗੀ ਆ, ਇਹਦੇ ਸੁੱਚ ਇੱਥੇ ਲੱਗੀ ਆ, ਇੱਥੋਂ ਦੇਤੀ ਉਹਨਾਂ ਨੇ ਪੈਪ, ਇਹਦੇ ਤੇਲ ਹਰ ਟਾਈਮ ਦੇਈ ਜਾਂਦੇ ਆ।
ਅੱਛਾ।
ਇਹਦੇ ਪੰਪ ਨੂੰ ਹਰ ਟਾਈਮ ਤੇਲ ਜਾਈ ਜਾਂਦਾ।
ਠੀਕ ਹੈ, ਠੀਕ ਹੈ।
ਇਹ ਪੈਪ ਪਾਟ ਗਈ।
ਹੂੰ।
ਜਿਹੜਾ ਮੁੰਡਾ ਸਾਡਾ ਫੋਰਮੈਨ ਸੀ ਜੀਤਾ ਬਾਈ, ਮੈਂ ਉਹਨੂੰ ਆਖਿਆ ਜੀਤੇ ਬਾਈ ਵੀ ਆਹ ਪੁਆਇੰਟ ਵਾਲਾ ਨਾਟ ਮਿਲ ਜੂਗਾ ਤੈਨੂੰ, ਜੇ ਨਹੀਂ ਮਿਲਦਾ ਤੇ ਮੈਂ ਤੇਰੇ ਕੋਲੇ ਪਹੁੰਚਾ ਦੇਣਾ, ਇਹ ਪੁਆਇੰਟ ਬੰਦ ਕਰ ਦੇ।
ਹੂੰ।
ਕੁਛ ਨਹੀਂ ਹੁੰਦਾਗਾ, ਅੱਗੇ ਟਰੈਕਟਰ ਬਿਨਾਂ ਤੇਲ ਤੋਂ ਹੀ ਚੱਲਦੇ ਸੀ, ਇੱਕ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੇ ਏਜੰਸੀ ਚੋਂ ਮਕੈਨਿਕ ਸੱਦਿਆ, ਉਹਨੂੰ ਕਹਿੰਦੇ ਬਾਈ ਸਾਡੀ ਆ ਪੈਪ ਪਾਟੀ ਆ, ਤੂੰ ਆ ਜਾ। ਉਹ ਬੰਦਾ ਆਇਆ, ਉਹ ਵੇਖ ਗਿਆ, ਉਹ ਕਹਿੰਦਾ ਪੰਪ 'ਚ ਤੇਲ ਪਾ ਦਿਓ ਉੱਤੋਂ ਦੀ ਨਾਟ ਖੋਲ ਕੇ, ਤੇ ਫੇਰ ਠੀਕ ਆ, ਫਿਰ ਕੱਲ ਨੂੰ ਬਦਲ ਦਿਆਂਗੇ।
ਠੀਕ ਆ।
ਮੈਂ ਕਿਹਾ ਬਾਈ ਜੇ ਹਰ ਟਾਈਮ ਇੰਨਾ ਤੇਲ ਸਿੱਟੀ ਜਾਂਦਾ ਅੰਦਰ, ਕਿੱਧਰ ਜਾਂਦਾ?
ਹੂੰ।
ਉਹਦਾ ਤੇਲ ਪਾਇਆ ਤਾਂ ਇੱਕ ਮਿੰਟ ਵੀ ਨਹੀਂ ਰੁਕਣਾ ਇੱਥੇ, ਉਹ ਤਾਂ ਐਵੇਂ ਤੈਨੂੰ ਅੰਗਰੇਜ਼ੀ ਘੋਟ ਗਿਆ।
ਬਿਲਕੁਲ।
ਫੇਰ ਬਾਈ ਉਹ ਪੈਪ ਉਹ ਟਰੈਕਟਰ ਦੀ ਲਿਆਈ। ਤੈਨੂੰ ਮੈਂ ਗੱਲ ਦੱਸਦਾ ਸਮਝਦਾਰੀ ਦੀ, ਫੋਰਮੈਨ ਉਹ ਵੀ ਚੋਟੀ ਦਾ ਬਣਿਆ ਆਪਦੇ ਜਾਣੇ, ਮੇਰੇ ਤਾਂ ਨੇੜੇ ਤੇੜੇ ਸਾਰੇ ਪਿੰਡਾਂ 'ਚ ਘੁੰਮਦਾ ਉਹ ਵੀ ਮੈਂ ਹੀ ਫੋਰਮੈਨ ਆ।
ਜੌਨ ਡੀਅਰ ਵਾਲਾ।
ਇਹਦੇ ਪੈਪ ਛੋਟੀ ਆ, ਮੈਂ ਤਾਂ ਨਾ ਜਾਪਦਾ ਹੁੰਦਾ। ਆਹ ਵੇਖਿਓ, ਇਹਦੇ ਪੈਪ ਛੋਟੀ ਆ। ਇਹ ਕੰਪਨੀ ਹਰ ਇੱਕ ਥਾਂ ਤੇ ਸੋਚੀ ਜਾਂਦੀ, ਹਰ ਇੱਕ ਥਾਂ ਤੇ। ਇੱਥੇ ਵੀ 2 ਰੁਪਈਏ ਸੋਚੇ ਉਹਨਾਂ ਨੇ, ਉਹਨਾਂ ਨੇ ਸੁੱਚ ਪਿੱਛੇ ਕਰਤੀ, ਇਹ ਪੁਆਇੰਟ ਇੱਥੋਂ ਦੇਤਾ।
ਹਾਂ, ਇਹ ਤਾਂ ਹੁੰਦਾ। ਠੀਕ ਆ।
ਜਿਹੜੇ ਨਵੇਂ ਆਉਂਦੇ ਸਾਰਿਆਂ ਦੇ ਇੱਥੋਂ ਆ।
ਹੂੰ।
ਆਹ ਇਹਦੇ ਪੁਆਇੰਟ ਛੱਡੇ ਹੋਏ ਆ ਕਰੈਂਕ ਚੋਂ ਸਿੱਧਾ ਤੇਲ ਦੇਣ ਵਾਸਤੇ। ਇੱਕ ਉਹਨਾਂ ਨੇ ਆਹ ਪੰਪ ਟਰਬੋ ਵਾਸਤੇ ਵਰਤ ਲਿਆ, ਦੂਜਾ ਗੇਜ ਵਾਸਤੇ ਵਰਤ ਲਿਆ, ਤੀਜਾ ਪੰਪ ਵਾਸਤੇ ਵਰਤ ਲਿਆ, ਇੱਕ ਹਜੇ ਹੋਰ ਆ।
ਹੂੰ।
ਹੁਣ ਆਪਣੀ ਆਹ ਪੈਪ ਪਾੜ ਜੇ, ਆਪਣੇ ਕੋਲੇ ਐਡੀ ਆ, ਆਪਾਂ ਇੱਥੋਂ ਦੇ ਦਈਏ, ਕੋਈ ਫਰਕ ਤਾਂ ਨਹੀਂ।
ਹੂੰ।
ਉਹ ਪੈਪ ਛੋਟੀ ਲਿਆਇਆ, ਉਹ ਬੰਦੇ ਨੇ ਫੇਰ ਨਾਟਕ ਕਸਤਾ, ਕਹਿੰਦਾ ਕੱਲ ਨੂੰ ਪੈਪ ਵੱਡੀ ਲੈ ਕੇ ਆਉਂਗਾ।
ਹੂੰ।
ਕਰ ਕੀ ਸਕਦਾ ਸੀ ਉਹ, ਗੇਜ ਖੋਲ ਕੇ ਇੱਧਰ ਕਰ ਦਿੰਦਾ ਤੇ ਨੇੜੇ ਲਾ ਦਿੰਦਾ, ਲਾਉਣੀ ਤਾਂ ਪੈਪ ਹੀ ਸੀਗੀ।
ਸਹੀ ਹੈ।
ਮੈਂ ਨਾ ਉਹਨਾਂ ਦਾ ਜਪਦਾ ਜਿਹੜੇ ਬੰਦੇ ਨੂੰ ਅੰਦਰੋਂ ਸੇਵਕ ਬਾਈ ਉਹ ਮੋਗੇ ਵਾਲਾ, ਉਹ ਬੰਦੇ ਨੇ ਜੇ ਸੋਸ਼ਲ ਮੀਡੀਆ ਤੇ ਕੰਮ ਕੀਤੇ ਹੁੰਦੇ, ਜਿਹੋ ਜਿਹੇ ਕੰਮ ਉਹ ਕਰ ਦਿੰਦਾ ਜੌਂਡੀਅਰ ਦੇ।
ਜੌਨ ਡੀਅਰ ਦੇ। ਹਾਂ।
ਜੌਂਡੀਅਰ ਤਾਂ ਮੈਂ ਇਹਨਾਂ ਨੂੰ ਕਦੇ ਵਿਖਾਇਆ ਵੀ ਨਹੀਂ, ਉਹਨਾਂ ਨੂੰ ਪਤਾ ਵੀ ਨਹੀਂ ਹੋਣਾ ਬਲਵੀਰ ਕਿਆਂ ਨੂੰ ਇਹਦੇ ਕੋਲ ਜੌਂਡੀਅਰ, ਤੇ ਸੇਵਕ ਨੂੰ ਕਦੇ ਹਾਲੈਂਡ ਨਹੀਂ ਵਿਖਾਇਆ।
ਠੀਕ ਹੈ।
ਮੈਨੂੰ ਪਤਾ ਹੈ ਵੀ ਜਿਹਨੂੰ ਉਹਨੂੰ ਆਹ ਵੇਖ ਕੇ ਚਾਅ ਚੜਨਾ, ਉਹਨੇ ਇਹਨੂੰ ਖੋਲਣਾ, ਸਪੈਸ਼ਲਿਸਟ ਆ ਉਹਦਾ ਮਾਣੀ ਹੈ।
ਸਪੈਸ਼ਲਿਸਟ ਆ ਉਹ। ਹਾਂ ਬਈ।
ਤੇ ਉਹ ਮੈਂ ਉਹ ਨੋਵੋ ਮਾਡਲ ਨੂੰ ਮਾੜਾ ਕਿਹਾ ਸੀਗਾ, ਆਪਾਂ ਮਾੜਾ ਵੀ ਨਹੀਂ ਕਿਹਾ ਸੀਗਾ, ਮੈਨੂੰ ਆਏ ਸੀ ਮੈਨੂੰ ਨਹੀਂ ਪਸੰਦ, ਵੀਡੀਓ ਚ ਆਹੀਂ ਕਿਹਾ ਸੀ ਵੀ ਮੈਨੂੰ ਨਹੀਂ ਪਸੰਦ ਇਹ, ਹੋਰ ਕਿਸੇ ਦੀ ਪਸੰਦ ਹੋ ਸਕਦੇ ਆ।
ਹੂੰ। ਹਾਂ, ਹੀ ਕਿਹਾ ਸੀਗਾ।
ਉਹ ਬੰਦੇ ਨੇ ਟਰੈਕਟਰ ਖੋਲਿਆ ਨੋਵੋ, ਉਹ ਬੰਦਾ ਰੋਈ ਗਿਆ, ਕਹਿੰਦਾ ਯਾਰ ਬਾਈ ਸਮਝ ਨਹੀਂ ਆਉਂਦੀ, ਮੈਂ ਚੀਜ਼ ਹੋਰ ਖੋਲਣੀ ਆ, ਉਹਦੇ ਵਾਸਤੇ ਪਹਿਲਾਂ ਮੈਨੂੰ ਕੋਈ ਹੋਰ ਚੀਜ਼ ਖੋਲਣੀ ਪੈਂਦੀ ਬੇਫਾਲਤੂ।
ਸਹੀ ਆ।
ਜੌਂਡੀਅਰ ਨੇ ਇਹ ਕੰਮ ਕੀਤਾ, ਜਿਹੜੀ ਹਾਲੈਂਡ ਨੇ ਕੀਤਾ, ਜਿਹੜੀ ਚੀਜ਼ ਤੁਸੀਂ ਖੋਲਣੀ ਆ ਉਹਦੇ ਉਹੀ ਖੋਲਣੀ ਪੈਣੀ ਤੁਹਾਨੂੰ।
ਆਪਾਂ 50 38 ਖੋਲ ਕੇ ਵਿਖਾਵਾਂਗੇ ਤੁਹਾਨੂੰ। ਉਹਦਾ ਗੇਅਰ ਬਾਕਸ ਸਕੂਟਰ ਜਾਂ ਸਕੂਲ ਗੇਅਰ ਨਹੀਂ ਹੁੰਦਾ, ਐਂ ਨਿਕਲ ਕੇ ਬਾਹਰ ਮੇਜ਼ ਤੇ ਰੱਖ ਲੈਣਾ, ਅਲਮੋਨੀਅਮ ਚ ਫਿੱਟ, ਇੰਨਾ ਹੀ ਗੇਅਰ ਆ,
ਹੂੰ। ਅੱਛਾ।
ਇੰਨੀ ਕੁ ਸੋਹਣੀ ਚੀਜ਼ ਆ। ਹੁਣ ਤੁਸੀਂ ਦੱਸੋ, ਉਹਨੇ ਪੈਸੇ ਤਾਂ ਉਹਦੇ ਵੀ ਉਨੇ ਹੀ ਲੈਣੇ ਆ ਤੇ ਉਹਦੇ ਵੀ ਉਨੇ ਲੈਣੇ। ਉਹਨੂੰ ਪਤਾ ਨਾ ਕਿਹੜੀਆਂ ਦਿੱਕਤਾਂ ਆਈਆਂ, ਜਿਹੜੀ ਚੀਜ਼ ਇਹ ਤੋਂ ਐਵੇਂ ਹੀ ਰੰਗ ਲੈ ਜਾਣਾ, ਖੋਲਣੀ ਮੈਂ ਉਹ ਆ।
ਹੂੰ, ਦਾਗੀ ਹੋ ਗਈ ਚੀਜ਼।
ਜਿਹੜੀ ਚੀਜ਼ ਹੁਣ ਜਿਹੜੇ ਬੰਦੇ ਕੋਲੇ ਪੈਸੇ ਉਹ ਤਾਂ ਨਵਾਂ ਲਈ ਜਾਂਦਾ। ਇੱਕ ਬੰਦਾ ਕਹਿੰਦਾ, ਵੀਡੀਓ ਆਪਾਂ ਪਾਈ ਸੀ ਉਦੋਂ ਜੌਂਡੀਅਰ ਦੀ ਵੀ ਇਹ ਰਾਹ ਤੇ ਨਹੀਂ ਸਹੀ ਸੌਖਾ ਤੁਰਦਾ। ਉਹ ਕਹਿੰਦਾ ਬਾਈ ਤੂੰ ਕਿਹੜੀ ਦੁਨੀਆ 'ਚ ਤੁਰਿਆ ਫਿਰਦਾ, ਹੁਣ ਚਾਰ ਗੇਅਰਾਂ ਵਾਲਾ ਆ ਗਿਆ। ਮੈਂ ਕਿਹਾ ਭਰਾਵਾ ਅਸੀਂ ਚਾਰ ਗੇਅਰਾਂ ਵਾਲਾ ਲੈਣਾ ਨਹੀਂ।
ਹੂੰ।
ਮੇਰੀ ਵੀਡੀਓ ਤਾਂ ਉਹਨਾਂ ਲਈ ਆ ਜਿਹੜੇ ਬੰਦੇ ਰਸ ਚੋਂ ਕਸ ਕੱਢਦੇ ਆ, ਪੁਰਾਣਾ ਲੈ ਆਇਆ ਤੇ ਉਹਨੂੰ ਠੀਕ ਕਰਾ ਕੇ। ਇਹ ਜੌਂਡੀਅਰ ਲੱਖ ਰੁਪਈਏ ਨਾਲ ਨਵਾਂ ਬਣ ਜਾਂਦਾ, ਜੇ ਜਾਂ ਮਰਜ਼ੀ ਲਿਆਓ ਭੂੰਦੀ ਕਵਾੜ ਜੇ ਜਾਂ। ਫੇਰ ਆਪਾਂ ਜੇ ਇਹਦੀ ਤਾਰੀਫ ਕੀਤੀ ਆ, ਇਹ ਸਟੇਟ ਪਲੇਟਫਾਰਮ 'ਚ 2000 ਤੋਂ ਹੀ ਆਇਆ।
ਅੱਛਾ।
3 ਸਪੀਡ 2000 ਤੋਂ ਹੀ ਆਇਆ।
ਹੂੰ।
ਕਲੱਚ ਪੈਡਲ ਏਸੀ ਕੈਮਨ ਲਾਉਣਾ, ਕੋਈ ਰਾੜ ਨਹੀਂ ਜਾਂਦੀ ਇਹਦੇ। ਵਿਖਾਓ ਤੁਸੀਂ ਮੈਨੂੰ, ਕੋਈ ਵੀ ਰਾੜ ਨਹੀਂ ਜਾਂਦੀ ਇਹ ਥੱਲੇ।
ਪਹਿਲਾਂ ਹੀ ਉਹਨਾਂ ਨੇ
ਏਸੀ ਕੈਮਨ ਲਾਉਣਾ ਕੋਈ ਦਿੱਕਤ ਨਹੀਂ।
ਹਾਂ, ਸਹੀ ਹੈ।
3 ਸਪੀਡ 2000 ਚ ਹੀ ਆ ਗਿਆ ਸੀ।
ਹੂੰ।
ਉਹ ਕਲੱਚ ਦੂਜਾ ਹੱਥ ਵਾਲਾ ਸਿੱਧਾ ਬਿਨਾ ਕਲੱਚ ਤੋਂ ਵੱਖਰਾ 2000 ਚ ਹੀ ਆ ਗਿਆ ਸੀ। ਤੇ ਜਿਨ੍ਹਾਂ ਨੇ 2000 ਤੋਂ ਬਾਅਦ ਕੀਤਾ, ਉਹਨੇ ਕਾਪੀ ਕੀਤੀ, ਉਹਨੂੰ ਕੀ ਕਹਾਂਗੇ?
ਹੂੰ, ਸਹੀ ਹੈ।
ਇਹ ਹੁਣ ਵੀ ਉਹੋ ਜਿਹਾ ਹੀ ਆ, ਇਹਨੇ ਤਾਂ ਕੁਝ ਨਹੀਂ ਬਦਲਿਆ।
ਹਾਂ,
ਇਹਦੀ ਜਿਹੜੀ ਚੀਜ਼ ਆ ਜਾਂਦੀ ਥੋੜੇ ਟਾਈਮ ਬਾਅਦ ਬਦਲ ਕੇ ਕਰ ਦਿੰਦੇ ਆ। ਪਰ ਤੁਸੀਂ ਮੈਨੂੰ ਦੱਸੋ ਵੀ ਇਹਨੇ 2000 ਤੋਂ ਬਾਅਦ ਕਿਹੜਾ ਚੇਂਜ ਕੀਤਾ? ਜਿਹੜਾ ਸੋਚਿਆ ਉਹੀ ਬਸ ਕਰੈਕਟ।
ਪਹਿਲਾਂ ਹੀ ਉਹਨਾਂ ਨੇ ਸੋਚ ਹੀ ਇੰਨਾ ਲਿਆ, ਸੋਚ ਹੀ ਇੰਨਾ ਲਿਆ।
ਹਾਂ, ਤੇ ਤੁਸੀਂ ਦੱਸੋ ਵੀ ਕਿਹੜਾ ਟਰੈਕਟਰ ਆ ਜਿਹਦੇ ਰਾੜਾਂ ਲੰਘਦੀਆਂ? ਹਰ ਇੱਕ ਦੇ ਜਿਹਦੇ ਏਸੀ ਕੈਮਰਾ ਲਾਉਣਾ ਉਹਨਾਂ ਨੂੰ ਦਿੱਕਤ ਆਉਂਦੀ ਆ। ਕੋਈ ਅੰਦਰ ਗੱਡੀ ਵਾਲਾ ਲਾਉਂਦੇ ਆ, ਕੋਈ ਕੁਛ ਕਰਦਾ, ਕੋਈ ਰਾੜਾਂ ਦੇ ਨਾਲ ਪਾਈਪਾਂ ਲਵੇਟਦਾ, ਕੁਛ ਵੀ ਲਵੇਟਦਾ। ਇਹ ਏਸੀ ਕੈਮਨ ਕਿਹੜੇ ਕਰਦੇ ਗੋਲਡ ਵਾਲੇ, ਗੋਲਡ ਸਟਾਰ ਵਾਲੇ, ਉਹਨਾਂ ਨੂੰ ਪੁੱਛੋ ਜੌਂਡੀਅਰ ਕਾਹਤੋਂ ਛੇਤੀ ਕਰਦੇ ਆ।
ਹਾਂ, ਗੋਲਡ ਸਟਾਰ ਵਾਲੇ ਸਭ। ਹੂੰ।
ਦੂਜਿਆਂ ਦੇ ਇਹਦੇ ਰਾੜਾਂ ਵੇਖੋ ਤੁਸੀਂ, ਕਿੱਧਰ ਦੀ ਪੈਡਲ ਕਿੱਧਰ ਦੀ ਨੱਪਣਗੇ, ਕਿੱਧਰ ਦੀ।
ਵੈਸੇ ਉਹ ਕੰਮ ਕਾਮਯਾਬ ਆ ਏਸੀ ਕੈਬਨ ਵਾਲਾ?
ਹਾਂ ਬਾਈ, ਆ ਜਿਹੜਾ ਜਿਹੋ ਜਿਹਾ ਟਾਈਮ ਆਉਂਦਾ ਜਾਂਦਾ ਫਿਰ ਕਾਮਯਾਬ ਹੀ ਹੈ।
ਸੱਚ ਜ਼ਿਆਦਾ ਗਰਮੀ ਹੋ ਗਈ।
ਹਾਂ, ਹੁਣ ਤੁਸੀਂ ਵੇਖੋ ਹਾਲਾਤ ਹੀ ਇਹੋ ਜਿਹੇ, ਏਸੀ ਤੋਂ ਬਿਨਾਂ ਤਾਂ ਕੋਈ ਕੰਮ ਹੀ ਨਹੀਂ।
ਠੀਕ ਹੈ, ਇਹ ਤਾਂ ਗੱਲ ਹੈਗੀ ਆ।
ਸ਼ਹਿਰ 'ਚ ਜਾ ਵੜੋ ਤੇ ਤੁਸੀਂ ਇਹ ਗੱਡੀਆਂ, ਇਹ ਹਰ ਇੱਕ ਚੀਜ਼ 'ਚ ਹੀ ਆ, ਆਪਣੇ ਖਾਣ ਪੀਣ ਤੇ ਆਪਾਂ ਜੇਬ ਜਾਂ ਖਾਣੇ ਪੀਣੇ ਉਹ ਜਾਂ ਰਿਟਰਨ ਕਰਨਾ। ਜੇ ਉਹ ਠੰਡਾ ਦਿੰਦਾ ਤੇ ਉਹਨੇ ਗਰਮ ਬਾਹਰ ਕੱਢਣਾ ਹੀ ਕੱਢਣਾ
ਹੂੰ, ਇਹ ਤਾਂ ਗੱਲ ਹੈ।
ਹਨਾ। ਉਹ ਉਹੀ ਚੀਜ਼ ਆ, ਉਹ ਜਿੰਨੀ ਹੀਟ ਅੰਦਰ ਠੰਡੀ ਆ ਤੇ ਗੱਡੀ ਉਹਨੇ ਬਾਹਰ, ਭਾਵੇਂ ਦੀ ਗੱਡੀ 'ਚ ਬੈਠਾ ਬੰਦਾ ਉਦੋਂ ਵੀ ਤੱਤਾ ਹੋਵੇ, ਰਕਸ਼ੇ ਵਾਲਾ ਤਾਂ ਇਹ ਠੰਡਾ ਹੋ ਜਾਂਦਾ, ਜਿਹੜੇ ਗੱਡੀ ਵਾਲੇ ਉਹ ਬਾਹਲੇ ਤੱਤੇ ਹੋਏ ਹੁੰਦੇ ਏਸੀ ਵਾਲੇ।
ਸਰੀਰ ਸੋਹਲ ਹੋ ਜਾਂਦੇ ਆ ਨਾ।
ਹਾਂ, ਤੇ ਗੱਲ ਯਾਰ ਉਵੇਂ ਨਹੀਂ ਮੈਂ ਆਂਦਾ ਵੀ ਇਹ ਹੋ ਸਕਦਾ ਇਹਦੇ ਨਾਲ ਤਕੜਾ ਹੋਵੇ ਕੋਈ ਟਰੈਕਟਰ ਆ ਜਿਹੜਾ ਜਿਹਦਾ ਬ੍ਰਾਂਡ ਕੋਈ ਅਗਲਾ ਕਹਿੰਦਾ ਇਹ ਕੋਈ ਬ੍ਰਾਂਡ ਆ ਤੇ ਉਹ ਇਹਦੇ ਨਾਲ ਤਕੜਾ ਹੋਵੇ, ਪਰ ਇਹ ਕੰਮ ਤਾਂ ਇਹਨੇ ਪਹਿਲਾਂ ਕੀਤਾ ਨਾ।
3 ਸਪੀਡ ਸੋਚ ਕੇ ਭੇਜਿਆ। ਕਲੱਚ ਪਲੇਟਰ ਤਾਂ ਉਹ ਆਉਂਦੇ ਆ ਥੱਲੇ ਨੂੰ, ਕੋਈ ਰਾੜ ਨਹੀਂ।
2000 ਚ ਆ ਗਏ ਤੇ ਅੱਜ 2024 ਚੱਲ, 24 ਸਾਲ ਪਹਿਲਾਂ।
24 ਸਾਲਾਂ ਚ ਹਜੇ ਇਹਨਾਂ ਨੇ ਕੋਈ ਚੇਂਜ ਨਹੀਂ ਕੀਤਾ।
ਤੇ
ਇੰਨਾ ਹੀ ਕੀਤਾ, ਉਹ ਵੀ ਐਡਵਾਂਸ ਆ, ਇਹਨੂੰ ਬਦਲ ਕੇ ਨਹੀਂ ਕੀਤਾ। ਇਹ ਮਿੱਟੀ ਬਾਹਰ ਨੂੰ ਕੱਢਣ ਲਾਤਾ, CRD ਕਰਤਾ, 4 ਸਪੀਡ ਕਰਤਾ, ਅੱਗੇ 3 ਸਪੀਡ ਸੀ। ਪਰ ਇਹਦਾ 3 ਸਪੀਡ, ਇਹਦੇ ਨਾਲ ਇਹਦਾ 3 ਸਪੀਡ ਕਾਮਯਾਬ।
ਇਹਦਾ ਹਾਲੈਂਡ ਦਾ?
ਹਾਂ, ਕਾਮਯਾਬ ਹੈ।
ਅੱਛਾ, ਠੀਕ ਹੈ।
ਹਾਂ, ਇਹ ਸੁਪਰ ਸੀਡਰ ਤੇ ਇਹ ਟਰੈਕਟਰ ਲਾਉਣੇ ਆ, ਜਿਵੇਂ ਕਿਸੇ ਨੇ ਲਾਉਣਾ ਦੋ ਟਰੈਕਟਰ ਆ, ਇੱਕ ਦਿਨ ਇਹਨੂੰ ਚਲਾ ਲੈਣਾ, ਇੱਕ ਦਿਨ ਇਹਨੂੰ ਚਲਾ ਲੈਣਾ, ਇਹਨੂੰ
ਤੇ ਜਿਹੜਾ 855 ਨੂੰ ਕਰਾਉਂਦੇ ਹੁੰਦੇ 3 ਸਪੀਡ?
ਜਿਹੜੇ ਹੁਣ ਆ ਗਏ ਠੀਕ ਆ ਬਾਈ, ਜੁਗਾੜ ਤਾਂ ਜੁਗਾੜ ਹੀ ਆ।
ਇਹ ਤਾਂ ਹੈਗਾ ਹੀ ਆ।
ਤੁਸੀਂ ਜੁਗਾੜ ਕਿਤੇ ਵੀ ਲਾ ਲਓ, ਤੁਹਾਨੂੰ ਜੁਗਾੜ ਨੇ ਤੰਗ ਹੀ ਕਰਨਾ। ਕਿਤੇ ਹੋਰ ਥਾਂ ਤੇ ਉੱਠ ਕੇ ਕੰਮ, ਜਿਹੜਾ ਕੰਮ ਕਰਾਇਆ ਢੋਣ ਵਾਲਾ, ਉਹਨੇ ਕਿਤੇ ਕਿਤੇ ਜਾਣਾ, ਕਿਤੇ ਕਿਤੇ ਜਾਣਾ ਨਾ।
ਸਹੀ। ਹੂੰ।
ਜਦੋਂ ਜੁਗਾੜ ਲੱਗਾ ਹੋਇਆ ਫਿਰ ਉਸੇ ਕੋਲੇ ਹੀ ਜਾਊ।
ਆ ਤਾਂ ਹੈਗਾ ਹੀ ਆ।
ਹਾਂ, ਇਹ ਹਾਲੈਂਡ ਇਹੋ ਜਿਹਾ ਮੈਂ ਤਾਰੀਫ ਤਾਂ ਕਰਦਾ, ਇਹ 2 ਸਪੀਡ ਆ ਨਾ, ਸਾਈਡ ਗੇਅਰ ਆ, 8 ਚ ਆ ਗਿਆ, 7 ਚ ਵੀ ਆਏ ਆ।
ਹੂੰ।
ਮੇਰਾ ਮਿੱਤਰ, ਉਹ ਬੰਦਾ ਜ਼ਿਆਦਾ ਹਾਲੈਂਡ ਦੇ ਕੰਮ ਕਰਦਾ, ਉਹ ਕਹਿੰਦਾ 10 ਚ ਵੀ ਸਾਈਡ ਗੇਅਰ, ਸੈਂਟਰ ਗੇਅਰ ਆਏ ਆ।
ਅੱਛਾ।
ਪਰ ਇਹ ਮੈਂ ਇਹਨੂੰ 7 ਚ ਵੇਖ ਲਿਆ ਸਾਈਡ ਗੇਅਰ। ਜਿਹੜਾ ਸਾਈਡ ਗੇਅਰ ਟਰੈਕਟਰ ਆ, ਉਹ ਤੇ 25 ਤੋਂ 28,000 ਰੁਪਈਆ ਲੱਗਦਾ, ਉਹ 3 ਸਪੀਡ ਹੋ ਜਾਂਦਾ।
ਠੀਕ ਆ।
ਕੋਈ ਵਾਸ਼ਲ, ਕੋਈ ਕਿੱਲ, ਕੋਈ ਮੋਰੀ, ਕੁਛ ਨਹੀਂ ਕਰਨਾ।
ਕੰਪਨੀ ਵੱਲੋਂ ਹੀ?
ਕੰਪਨੀ ਵੱਲੋਂ ਕਿੱਟ ਆਉਂਦੀ ਹੈ।
ਹਾਂ, ਉਹ ਚਲੋ ਉਹ ਤਾਂ ਗੱਲ ਹੋ ਗਈ ਨਾ ਵਧੀਆ, ਉਹ ਤਾਂ ਅਲੱਗ ਗੱਲ।
ਚੰਗਾ ਗਵਾਂਢ, ਚੰਗਾ ਬ੍ਰਾਂਡ, ਭਾਵਾਂ ਦੀ ਔਖੇ ਹੋ ਕੇ ਲੈ ਲਓ, ਉਹ ਕਿਤੇ ਨਾ ਕਿਤੇ ਤੁਹਾਨੂੰ ਫਾਇਦਾ ਕਰਕੇ ਜਾਊ।
ਮੁੱਲ ਮੋੜੂਗਾ।
ਹਾਂ, ਮਾੜਾ ਗਵਾਂਢੀ ਖੇਤ ਹੀ ਆ ਗਿਆ, ਉਹ ਦੁੱਖ ਦੇਊ ਦੇਊ। ਜਿਹੜਾ ਚੰਗਾ ਹੋਇਆ ਉਹ ਤੁਹਾਡਾ ਕੋਈ ਨਾ ਕੋਈ ਸਵਾਰੂ ਕੰਮ। ਤੁਸੀਂ ਘਰੋਂ ਬਾਹਰ ਨਿਕਲਦੇ ਜੇ ਕੋਈ ਚੰਗਾ ਬੰਦਾ, ਉਹਨੇ ਚੰਗੀ ਰਾਹ ਹੀ ਦੇਣੀ ਹੈ, ਹਨਾ।
ਹੂੰ।